ਲਓ ਵੀ ਮਿੱਤਰੋ, ਅੱਜ ਦੇ ਦਿਨ ਤੇ ਅੱਜ ਦੇ ਵਲੌਗ ਦੀ ਕਰਤੀ ਸ਼ੁਰੂਆਤ। ਅਸੀਂ ਵੀ ਠੀਕ ਠਾਕ, I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅਸੀਂ ਆ ਗਏ ਹਾਂ ਸੂਏ ਤੇ। ਸੂਏ ਤੇ ਨਰੇਗਾ ਵਾਲਿਆਂ ਦਾ ਕੰਮ ਚੱਲ ਰਿਹਾ ਤੇ ਸੂਆ ਬਿਲਕੁਲ ਨੀਟ ਐਂਡ ਕਲੀਨ ਕਰਤਾ ਉਹਨਾਂ ਨੇ। ਵੇਖੋ ਕਿੱਡਾ ਸੋਹਣਾ ਆ ਕਿ ਨਹੀਂ? ਫਿਰ ਇਹ ਗੱਲ ਆ, ਇੱਧਰ ਵੀ ਅਜੇ ਚੱਲ ਰਿਹਾ ਕੰਮ, ਪਰ ਇਹ ਵੇਖਣ ਡਿਆ ਵੇਲਾ ਇਹਦੇ ਵਿੱਚ ਕਿਤੇ ਹੁਣ ਰਾਉਂਡ ਅਪ ਵੱਜੇ ਨਾ ਕਿਤੇ, ਪਰ ਉਹ ਆਪੋ ਆਪਣੀ ਕਿਸੇ ਨੇ ਮਾਰੇ ਤੇ ਮਾਰੇ, ਨਹੀਂ ਤੇ ਬਹੁਤ ਵਧੀਆ ਚੀਜ਼ ਬਣੀ। ਚਲੋ ਆ ਪਤਾ ਸਟੀਅਰਿੰਗ ਦਾ ਵੇਖੀਦਾ ਹੀ ਜ਼ਿਆਦਾ, ਜਿੱਦਾਂ ਜਿੱਧਰ ਨੂੰ ਮੋੜਨੀ ਭਾਵੇਂ ਇੱਧਰ ਨੂੰ ਮੋੜਨੀ, ਇੱਧਰ ਨੂੰ ਚੱਲ ਜਾਣੀ। ਪਹਿਲਾਂ ਗੱਡੀਆਂ ਹੁੰਦੀਆਂ ਸੀ ਦੂਜੀਆਂ ਜਿੱਦਾਂ ਵੱਟ ਚੜ੍ਹਨ ਵਾਲੀਆਂ, ਇੱਥੇ ਤਾਂ ਪਾਵਰ ਆ ਨਾ। ਆ ਵੇਖ ਕਿੰਨਾ ਕੁ ਮੋੜੀ ਮੈਂ, ਇੱਥੇ ਮੁੜ ਗਈ ਗੱਡੀ, ਬਸ ਇੱਥੇ ਫੜ ਲੈ ਬਸ, ਸਹੀ ਆ। ਕਿੱਥੇ ਚੱਲੇ ਜੇ ਬੱਚਿਓ?
ਮੀਟਿੰਗ ਮੀਟਿੰਗ ਤੇ
ਮੀਟਿੰਗ ਹੋ ਰਹੀ। ਚਲੋ ਵੇ ਜਾਣਾ ਚਾਹੀਦਾ ਬੱਚਿਆਂ ਦੇ ਮਗਰ, ਅਗਲੇ ਨੂੰ ਹੁੰਦਾ ਵੀ ਮਾਂ ਪਿਓ ਆਉਂਦੇ ਆ, ਪੈਰਵਾਈ ਕਰਦੇ ਆ ਨਾ।
ਰੀਤੀ ਮੇਰੀ ਆ।
ਬਿਲਕੁਲ।
ਅੱਜ ਮੇਰੀ ਮੀਟਿੰਗ ਪਰਸੋਂ ਰੀਤ ਦੀ, ਹੁਣ ਮੇਰੀ ਨਹੀਂ, ਕੱਲ ਹੀ ਮੇਰੀ ਤੇ।
ਰੀਤੀ ਕੱਲ ਸੀ।
ਮੈਂ ਤਾਂ ਕਰਕੇ ਅੰਸ਼ ਨੂੰ ਹਰ ਇੱਕ ਚੀਜ਼ ਸਿਖਾਉਂਦਾ ਵਾ, ਬੱਚੇ ਨੂੰ ਹੁਣੇ ਬੂਝਾ ਪੈਂਦੀ ਹੈ, ਗੱਡੀ, ਮੋਟਰਸਾਈਕਲ, ਸਕੂਟੀ।
ਹੂੰ
ਸਹੀ ਕਿ ਨਹੀਂ?
ਹੂੰ
ਹਾਈ ਹਾਈ ਚਾ ਚਾਰਾ ਹਾਂਜੀ।
ਚਲੋ ਸਿੱਖਣੀ ਅਜੇ ਤੇ ਇਹਨਾਂ ਨੂੰ ਕਿਹੜੀ ਆ, ਪਰ ਝਾਕਾ ਜਿਹਾ ਖੁੱਲਦਾ ਵਾ।
ਹੂੰ ਕਿਉਰਿਓਸਿਟੀ ਬਣਦੀ ਹੈ ਹਨਾ ਕਿ ਕੁਛ।
ਹਾਂ, ਬੰਦੇ ਨੂੰ ਪਤਾ ਲੱਗਦਾ ਪਾਪਾ ਏਦਾਂ ਏਦਾਂ ਕਰਕੇ ਸਟੀਅਰਿੰਗ ਫੇਰਦੇ ਆ,
ਆਮਸ ਆਮਸ
ਹੂੰ।
ਏਦਾਂ ਕਰਕੇ ਬੁਲਟ ਦਾ ਏਦਾਂ ਕਰਦੇ ਆ ਹਨਾ।
ਆਮ ਜਰੀਤ ਰੀਤ
ਸਕੂਟੀ ਤੇ ਚੱਲ ਹੈ ਹੀ ਰੇਸ ਵਾਲੀ ਆ। ਚਲੋ ਠੀਕ ਆ। ਆ ਜਾ ਮੇਰਾ ਪਿੰਡ ਦੇਖ ਲੈ, ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ।
ਓਏ, ਗਾਣਾ ਚਲਾ ਦੋ,
ਹਾਂ, ਗਾਣਾ ਨਹੀਂ ਬਹੁ, ਕਾਪੀਰਾਈਟ ਆ ਜਾਂਦਾ ਗਾਣੇ ਦਾ, YouTube accept ਨਹੀਂ ਕਰਦਾ ਗਾਣਾ।
ਗਾਣਾ ਚਲਾ ਦੋ।
ਹਾਂ ਪੁੱਤ, ਪੁੱਤੂ ਰਹਿਣਾ ਗਾਣਾ ਲਾਉਣੇ ਕੋਈ ਨਹੀਂ, ਹੁਣ ਗਾਣਾ ਲਾ ਦਿੰਨੇ। ਚੱਲ ਇੱਥੋਂ। ਅੰਸ਼ਦੀਪ ਇੱਧਰ ਆਓ। ਇੱਧਰੋਂ ਦੀ ਚੜ ਚੱਲੀ ਏ।
ਚੜੋ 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 ਚੜੋ।
ਰਹਿਮਤ,
ਉਹ ਪਰਾਂ ਨੂੰ ਚੱਲ ਗਿਆ, ਇੱਧਰ ਨੂੰ ਆ। ਵੇਲਾ ਹੁਣ ਨਹੀਂ ਡਰਦੀ, ਉਦੋਂ ਡਰਦੀ ਸੀ।
ਵੈਰੀ ਗੁੱਡ, ਸ਼ਾਬਾਸ਼।
ਓਏ, ਕਿੰਨੀ ਤੇਜ਼ ਆਉਂਦੀ ਐ।
ਕਲਾਸ ਵਿੱਚ ਵੀ ਤਾਂ ਐਕਟਿਵ ਰਹਿਣਾ।
ਚੱਲ ਹੁਣ ਅੱਗੇ ਦੀ ਆ, ਅੱਗੇ ਦੀ ਹਟ ਜਾ। ਕਿੱਡਾ ਝਾਕਾ ਖੁੱਲਿਆ ਇਹਨਾਂ ਦਾ।
ਆਈ।
ਤੂੰ ਕਿੱਦਾਂ ਹੁੰਦੀ ਆਉਂਦੀ? ਚੱਲ ਤੂੰ ਉਧਰ ਵੜ। ਨਹੀਂ, ਉੱਥੇ ਵੜ,
ਚਲੋ ਆ ਜਾਓ, ਆਪਾਂ ਡਾਕਟਰ ਕੋਲ ਜਾਣਾ। ਆਪਾਂ ਚੱਲਨੇ ਆ, ਬਾਏ ਮਹਾਵੀਰ, ਬਾਏ।
ਇੱਥੇ ਚੜ।
ਰਹਿਮਤ, ਮੇਰੇ ਕੋਲ ਜਾਣਾ ਵਾ। ਲੈ ਮੈਂ ਫੜਾ ਇਹਨੂੰ, ਤੁਸੀਂ ਬਣਾ ਲਓ। ਲੈ ਲਓ, ਇੱਧਰ ਚੱਲੋ।
ਚੜ ਚੜ। ਕੀ- ਕੀ ਗੱਲ ਕੀ ਹੈ? ਛੇਤੀ ਕਰ।
ਵੈਰੀ ਗੁੱਡ, ਵੈਰੀ ਗੁੱਡ। ਅੰਸ਼, ਧਿਆਨ ਨਾਲ, ਕੱਪੜੇ ਸਾਰੇ ਗੰਦੇ ਕਰ ਲਏ ਨਾ।
ਆ ਵੇ। ਕੜੇ ਉਹਨੂੰ ਜਾਣ ਦੇ।
ਧਿਆਨ ਨਾਲ। Very good, very good, very good.
ਓਏ,
ਅੰਸ਼, ਧਿਆਨ ਨਾਲ, ਹੌਲੀ।
ਤਗੜੀ ਚੀਜ਼ ਹੈ।
ਵੈਰੀ
ਚੱਲ, ਬਹੁਤ ਬਹੁਤ। ਕੋਈ ਕਹਿੰਦੇ ਖੇਡਣਾ ਸੀ ਕੱਲ ਉੱਥੇ, ਹੁਣ ਖੇਡ ਲਓ।
ਇੱਥੇ ਜਿੰਨਾ ਮਰਜ਼ੀ ਖੇਡੋ ਹੁਣ, ਠੀਕ ਆ? Free of cost. ਜਿਹੜੇ ਪੈਸੇ ਹੋਣਗੇ ਮੈਨੂੰ ਦੇ ਦਿਓ ਨਾ ਇਹਦੀ ਫੀਸ। ਆਹੋ, ਨਹੀਂ ਨਹੀਂ, ਦੋ ਸੌ
ਮੇਰੇ ਕੋ ਦਸ ਰੁਪਏ ਨਾ ਦੇ। ਦਸ ਰੁਪਏ ਮੇਰੀ ਮੰਮੀ ਕੋ ਲੈ ਲਿਓ।
ਨਾ, ਮੰਮੀ ਕੋ ਨਹੀਂ ਲੈਣੇ।
ਸਾਡੀ ਮੰਮੀ ਕੋ ਲੈ ਲਿਓ, ਸਾਡੀ ਮੰਮੀ ਕੋ।
ਚੱਲ ਚੱਲ
ਬਸ ਕਰੋ ਰੀਤ।
ਚੱਲ, ਹੁਣ ਬਸ ਆ ਲਾਸਟ ਲਾਸਟ ਆ ਸਾਰਿਆਂ ਦਾ।
Very good.
ਲਓ ਵੀ ਮਿੱਤਰੋ, ਸਮਾਂ ਆਇਆ ਦੋ ਵੱਜ ਗਏ ਆ ਪੂਰੇ ਕਰੈਕਟ, ਤੇ ਆਪਾਂ ਆ ਗਏ ਆ ਖੇਤਾਂ ਦੇ ਵਿੱਚ। ਬਾਰਾਂ ਕੁ ਵਜੇ ਸੌਂ ਗਏ ਸੀ ਤੇ ਡੇਢ ਕੁ, ਇੰਨਾ ਕੀ ਬਹੁਤ ਆ, ਇੰਨੀ ਕੁ ਰੈਸਟ ਬਹੁਤ ਆ, ਤੇ ਡੇਢ ਕੁ ਵਜੇ ਅੱਖ ਖੁੱਲ ਗਈ। ਮੋਬਾਈਲ ਮੂਲ ਵੇਖ ਕੇ ਤੇ ਹੁਣ ਪੈਲੀ ਵੱਲ ਨੂੰ ਆ ਗਏ। ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ, ਮਾਵਾਂ ਦੇ ਹਰਜਾਨੇ ਮਿੱਤਰੋ ਕੌਣ ਭਰੇ। ਇੱਕ ਮਾਂ ਉਹ ਆ ਜਿਹਨੇ ਸਾਨੂੰ ਜਨਮ ਦਿੱਤਾ, ਇੱਕ ਮਾਂ ਇਹ ਆ ਜਿਹਨੇ ਹੁਸਨ ਦਿੱਤਾ, ਰੋਜੀ ਰੋਟੀ ਦਿੱਤੀ। ਇਹਦੇ ਤੋਂ ਹੀ ਬੰਦਾ ਅੱਜ ਭਾਵੇਂ ਜੋ ਮਰਜ਼ੀ ਬੰਦਾ ਕਹੇ ਵੀ ਇਹਦੇ ਵਿੱਚੋਂ ਕੀ ਨਿਕਲਦਾ ਹੈ।
ਪੈਲੀ ਜੱਟ ਦੀ ਮਾਂ ਆ, ਇਹ ਨਹੀਂ ਆ ਤੇ ਕੁੱਖ ਵੀ ਨਹੀਂ ਆ। ਇਹਨਾਂ ਚੀਜ਼ਾਂ ਦਾ ਹੁਸਨ ਹੀ ਬੜਾ ਹੁੰਦਾ, ਬੰਦਾ ਇਹਦਾ ਉਦਾਂ ਹੀ ਹੰਮੇ ਦਾਵੇ ਦੇ ਨਾਲ ਹੀ ਤੁਰਿਆ ਰਹਿੰਦਾ ਵੀ ਚੱਲ ਹੈ ਆ ਚਾਰ ਸਿਆੜ ਹਨਾ। ਤੇ ਜਿਹਦਾ ਤੇ ਜ਼ੋਰ ਪੈਂਦਾ ਉਹ ਹੋਰ ਲਵੇ, ਤੇ ਜਿਹਦਾ ਨਹੀਂ ਜ਼ੋਰ ਪੈਂਦਾ ਉਹ ਆਪਣੇ ਇੰਨੀ ਸਾਂਭੇ, ਇਹਨੂੰ ਨਾ ਵੇਚੇ। ਤੇ ਮਹਾਰਾਜ ਤੰਦਰੁਸਤੀ ਬਖਸ਼ੇ ਤੇ ਆਓ ਚਲਾਈ ਚੱਲੀ ਜਾਵੇ ਤੇ ਇੰਨਾ ਇਹਦੀ ਪਰਵਰਿਸ਼ ਹੁੰਦੀ ਰਵੇ। ਤੇ ਜਿਹੜੀ ਪੈਲੀ ਆ ਇਹ ਜੱਟ ਦੀ ਮਾਂ ਆ, ਤੇ ਜਦੋਂ ਮਾਂ ਦੇ ਕੋਲ ਬੱਚਾ ਚੱਲ ਜਾਂਦਾ ਵਾ ਤੇ ਉਦੋਂ ਠੰਡ ਪੈ ਜਾਂਦੀ, ਮਾਂ ਨੂੰ ਵੀ ਠੰਡ ਪੈ ਜਾਂਦੀ ਆ ਤੇ ਪੁੱਤ ਨੂੰ ਵੀ ਠੰਡ ਪੈ ਜਾਂਦੀ ਆ। ਤੇ ਹੁਣ ਵੇਖ ਲਓ ਦੁਪਹਿਰ ਲੱਗੀ ਆ ਤੇ ਪਰ ਮਾਂ ਦੇ ਕੋਲ ਆਣ ਕੇ ਠੰਡ ਪੈ ਗਈ ਆ। ਕਿਉਂ ਪੈ ਗਈ ਆ? ਵੀ ਤੇਰਾ ਰੱਖ ਰਖਾਵ ਜਿਹੜਾ ਕੀਤਾ ਆਪਣੇ ਹੱਥੀਂ ਕੀਤਾ ਵਾ, ਦੋ ਦਿਨ ਲੱਗੇ ਆ। ਤੇ ਜਦੋਂ ਪੈਲੀ ਬੰਨੇ ਵੱਲ ਵੇਖੀਦਾ ਵਾ ਤੇ ਚਾਅ ਚੜ੍ਹਦਾ ਵਾ ਤੇ ਗੁਰੂਆ ਮਜ਼ਾ ਆ ਜਾਂਦਾ। ਇਹ ਜਿਹੜਾ ਮਜ਼ਾ ਮਹਾਰਾਜ ਏਦਾਂ ਹੀ ਦਿੰਦਾ ਰਵੇ, ਚੜ੍ਹਦੀ ਕਲਾ ਬਖਸ਼ੇ ਮਹਾਰਾਜ। ਅੱਜ ਉਦਾਂ ਹੀ ਹਵਾ ਬੜੀ ਠੰਡੀ ਚੱਲਣ ਡਈ ਆ, ਕਿਉਂਕਿ ਸਵੇਰੇ ਜਿਹੜਾ ਸੀ ਮੀਂਹ ਇੱਥੇ ਕਣੀਆਂ ਪੈ ਗਈਆਂ ਤੇ ਕਿਤੇ ਲੱਗਦਾ ਭਾਰੀ ਤਾਦਾਦ ਦੇ ਵਿੱਚ ਮੀਂਹ ਪੈ ਗਿਆ, ਤਾਂ ਕਰਕੇ, ਨਹੀਂ ਤੇ ਧੁੱਪੇ ਨਹੀਂ ਖੜਿਆ ਜਾਂਦਾ। ਬਾਕੀ ਆਹ ਵੇਖੋ ਸੂਆ ਲੱਗਦਾ ਨਾਲ ਤੇ ਬਿਲਕੁਲ ਕਰਤਾ ਨੀਟ ਐਂਡ ਕਲੀਨ। ਕੰਮ ਕੀਤਾ ਹੋਵੇ, ਪੈਲੀ ਸਾਫ਼ ਸੁਥਰੀ ਹੋਵੇ, ਜਮੀ ਜੁਮੀ ਮਰੀ ਹੋਵੇ, ਨਦੀਨ ਨਾ ਹੋਵੇ ਨਾ, ਤੇ ਬੰਦੇ ਦਾ ਪੈਲੀ 'ਚ ਵੀ ਆਉਣ ਦਾ ਮਨ ਤਾਂ ਹੀ ਕਰਦਾ, ਹੱਥੀਂ ਮਿਹਨਤ ਕੀਤੀ ਹੋਵੇ। ਤੇ ਜੇ ਨਹੀਂ ਕੀਤੀ ਤੇ ਉਹਨੇ ਕਹਿਣਾ ਯਾਰ ਉੱਥੇ ਘਾਹ ਫੂਸ ਹੀ ਆ, ਕਿੱਥੇ ਐਵੇਂ ਪੈਰਾਂ ਦੇ ਵਿੱਚ ਅੜ ਕੇ ਉੱਥੇ ਠੇਡਾ ਲੱਗੇਗਾ। ਆਹ ਤੇ ਉਹ ਵਧੀਆ ਕੰਮ ਲੱਗਣ ਡਿਆ। ਇਹ ਆ ਵੀ ਉਹ ਜਿਹੜਾ ਮੈਂ ਪਹਿਲਾਂ ਸੰਦ ਬੋਲਿਆ ਵਾ ਵੀ ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ, ਮਾਵਾਂ ਦੇ ਹਰਜਾਨੇ ਲੋਕੋ ਕੌਣ ਭਰੇ। ਚਲੋ ਠੀਕ ਆ, ਪੈਲੀ ਬੰਨੇ ਖੇਤ ਗੇੜਾ ਮਾਰਿਆ ਕਰੋ, ਤਾਂ ਮਾਰਦੇ ਵੀ ਹੋਗੇ ਤੁਸੀਂ। ਚਲੋ ਸਾਡਾ ਤੇ ਫਰਜ਼ ਆ, ਬਾਕੀ ਤੁਹਾਡਾ ਮੰਨਣਾ ਧਰਮ ਆ ਜਿੱਦਾਂ ਵੀ। ਤੇ ਆਪਾਂ ਹੁਣ ਇੱਕ ਸੰਦ ਲਾਈਏ ਇੱਥੇ ਖਲੋ ਕੇ ਤੇ ਉਹ ਚਾੜੀਏ ਸ਼ਾਰਟਸ ਦੇ ਵਿੱਚ। ਓਕੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕੀਤੀ ਕਿ ਸਾਡੇ ਕੋਲ ਕੁਝ ਨਹੀਂ ਆ, ਅਸੀਂ ਵੀ ਤੇ ਦਿਖਾ ਸਕਦੇ ਜੇ ਦਿਖਾਉਣਾ ਚਾਹੀਏ।
ਹੂੰ ਤੇ ਕੋਈ ਨਹੀਂ, ਇੱਥੇ ਉਹ ਇੱਥੇ ਦੇਖਦਾ ਗੁਰੂ ਘਰੇ।
ਸਤਿਗੁਰੂ ਜੀ ਇੱਥੇ ਕਹਿਣਾ ਚਾਹੁੰਦੇ ਸਨ ਭਾਈ ਪੁਰਾਣਾ ਜੀ ਨੂੰ ਵੀ ਕਰਾਮਾਤ ਨਹੀਂ ਦਿਖਾਉਣੀ, ਜੋ ਪਰਮੇਸ਼ਰ ਕਰ ਰਿਹਾ ਹੈ।
ਵੇਖੋ ਬਈ, ਅੱਜ ਮੇਰਾ ਪਰਿਵਾਰ ਆਪਣੀ ਮੋਟਰ ਦਾ ਪਾਣੀ ਭਰਨ ਡੇ ਆ ਇੱਥੋਂ, ਹਨਾ ਜੀ। ਬਾਕੀ ਤੁਸੀਂ ਆਪ ਹੀ ਹਿਸਾਬ ਲਾ ਸਕਦੇ। ਵੇਖੋ ਅੱਜ ਨੀਟ ਐਂਡ ਕਲੀਨ ਹੋ ਗਿਆ ਕੰਮ।
ਜਿੰਨਾ ਵੀ ਪਾਣੀ, ਜਿੰਨਾ ਪੀਣਾ ਪੀਓ ਪਾਣੀ।
ਜਿੰਨਾ ਮਰਜ਼ੀ ਪੀਓ, ਕਿੰਨਾ ਪੀਓ। ਬਸ ਕਰੋ, ਬਸ ਕਰੋ, ਬੰਦ ਕਰੋ, ਬੰਦ। ਨੱਕੇ ਟੁੱਟ ਜਾਂਦੇ ਨੱਕੇ। ਤੁਸੀਂ ਤੇ ਅੱਧੀਆਂ ਭੇਜਣਾ ਵਾ ਤੇ ਬੰਦ ਕਰਦਾ।
ਸਾਰੇ ਬੰਬੀ ਤੇ ਚਲੇ, ਸਾਰੇ ਬੰਬੀ ਤੇ ਆ ਗਏ, ਸਾਰੇ ਬੰਬੀ ਤੇ ਆ ਗਏ, ਸਾਰੇ ਬੰਬੀ।
ਮਾੜੀ ਜੀ ਛੱਡਿਓ ਹਾਂ, ਇੱਕ ਬੋਤਲ ਭਰ ਲਈਏ ਵੱਡੀ।
ਇਹਦੇ ਚੋਂ ਭਰਨਾ ਪਹਿਲਾਂ, ਕਿਉਂ ਟੁੱਟ ਜਾਣਾ ਨੱਕੇ।
ਬਾਲਟੀ ਵੀ ਲਈ।
ਨਾਨੀ ਬਾਲਟੀ ਲੈ ਕੇ।
ਅੱਜ ਅੱਜ ਪੂਰਾ ਮੌਸਮ ਬਣਿਆ ਪਿਆ ਵਾ ਮੋਟਰ ਦੇ ਵਿੱਚ ਤਾਂ ਕੋਈ।
ਆ ਗਏ ਆ, ਅੱਜ ਸਾਰੇ ਆ ਗਏ।
ਸਾਰੇ ਆ ਗਏ ਅੱਜ।
ਆ ਮਾਮੂ
ਹਾਂ, ਇੱਧਰ ਵੇਖ।
ਦੇਖ ਚੱਲੀ ਆ।
ਕੋਈ ਗੱਲ ਨਹੀਂ, ਚੁੱਕ ਹਾਂ ਤਾਂ ਨੂੰ। ਹੂੰ
ਕੱਪੜੇ ਇਕੱਠੇ ਹੋ ਜਾਂਦੇ
ਉਧਰ ਮੰਮੀ ਹੁਣੀ ਆਉਣ ਡੇ ਆ।
ਆਪਾਂ ਇੱਧਰ ਰੱਖਿਆ।
ਪਾਣੀ ਪੂਰਾ ਇਕੱਠਾ ਕਰ ਦੇਣਾ ਅੱਜ।
ਬੜੀ ਆਦਿਆ।
ਉਹ ਤੋਂ ਪਾਣੀ ਗੰਦਾ ਨਾ ਕਰ।
ਅਤਾ।
ਉਹ ਭਰੀ ਬਾਲਟੀ ਫੜਾ ਨਾ ਉਹਨਾਂ ਨੂੰ।
ਉਧਰ ਉਹ ਵੀ ਫਿਲਮ ਵੇਖਣ ਡੇ, ਫਿਲਮ ਲੱਗ ਗਈ ਹੁੰਦੀ ਜਿੱਦਾਂ।
ਆ ਭਰੀ ਬੋਤਲ ਫੜ।
ਪੂਰਾ ਭਰ ਗਿਆ ਵਾ ਇਹ।
ਘਰ ਛੱਡ ਕੇ ਆ। ਘਰ ਛੱਡ ਕੇ ਆ।
ਕੋਈ ਨਹੀਂ, ਫੜ ਲੈਂਦੇ, ਇੱਥੇ ਰਹਿਣ ਦੇ। ਬਾਲਟੀ ਕੇ ਅੱਜ ਸਰੂਗਾ ਨਹੀਂ ਇਹਨਾਂ ਨਾਲ ਪਾਣੀ ਨਾਲ, ਸਵੇਰੇ ਫੇਰ ਭਰ ਲਾਂਗੇ।
ਸਰ ਜਾਣਾ ਵਾ।
ਆ ਜਾ ਮੁੰਡਾ ਅੰਮਾ।
ਆਕਾਸ਼ ਰਹਿਮਤ
ਚਾ
ਹਾਂਜੀ, ਅੱਜ ਕਾਫੀ ਦਿਨਾਂ ਤੋਂ ਬਾਅਦ ਆਪਣੀ ਫੌਜ ਨੂੰ ਏਰੀਏ ਦਾ ਮੁਆਂਕਣ ਕਰਵਾਇਆ ਆ।
ਆ ਗਿਆ ਰੰਗ ਰੱਖ।
Area area of responsibility Sukhi Randhawa, government ਵਿਭਾਗ ਆਫ ਇੰਡੀਆ, ਜਿਨ੍ਹਾਂ ਨੇ ਏਰੀਏ ਦਾ ਮੁਆਵਜ਼ਾ ਕੀਤਾ ਹੋਇਆ।
ਮੈਂ ਵਿੱਚ ਆ ਗਈ, ਮੈਂ ਵਿੱਚ ਰਹਿ ਗਈ।
ਕੀ ਹੋਇਆ ਤੈਨੂੰ? ਹਾਂ, ਆ ਲੈ ਜਾ ਕੁੜੀ ਨੂੰ, ਮੈਂ ਪੱਠੇ ਲਿਆਵਾਂ।
ਪਿੱਛੇ ਰਹਿ ਗਈ।
ਵਾਹ, ਪਿੱਛੇ ਰਹਿ ਗਈ।
ਤੂੰ ਪਾਪਾ ਨਾਲ ਆ ਜੀ।
ਕੋਈ ਰਹਿਣਾ।
ਹੈਂ,
ਮੈਂ ਪਾਪਾ ਕੋਈ ਰਹਿਣਾ।
ਪਾਪਾ ਦੇ ਨਾਲ ਜਾਣਾ ਸੀ ਫਿਰ ਡਿਊਟੀ ਤੇ।
ਪਾਪਾ ਦੇ ਨਾਲ ਜਾਊਂਗਾ ਡਿਊਟੀ ਤੇ?
ਹੂੰ।
ਹੂੰ।
ਆਰਾਮ ਸੇ ਮਿਲ ਕੇ।
ਰਹਿਮਤ ਨਹੀਂ ਜਾਣਾ, ਇੱਕੋ ਜਾਣਾ ਜਾਣਾ ਜਾਂ ਰਹਿਮਤ ਨੂੰ ਲੈ ਜਾਊਂ ਜਾਂ ਤੈਨੂੰ।
ਜਾਰੀ।
ਉਹ ਜੱਟ ਦੀ ਅਕਲ ਵੇਚ ਕੇ ਫਸਲ ਤੇ ਲੈ ਲਈ ਰਫਲ, ਕਰ ਗਿਆ ਕਤਲ ਜੀਆਂ ਨੂੰ ਪੰਗਾ। ਪੁਲਿਸ ਦਾ ਦਖਲ ਪਛਾਣੀ ਸ਼ਕਲ ਤੇ ਰਹਿ ਗਈ ਚੱਪਲ, ਗਵਾਹੀ ਅਸਲ ਦੇ ਗਿਆ ਬੰਦਾ। ਉਹ ਸਿਰ ਦੀ ਸੱਟ ਤੇ ਹਿਲਿਆ ਲੱਕ ਤੇ ਟੁੱਟੀ ਲੱਤ ਨਾ ਰਵੇ ਨਰੋਹੀ। ਧੀਆਂ ਦੀ ਚੁੱਪ ਤੇ ਖੁੱਲੀ ਗੁੱਤ, ਉਹਨੂੰ ਦੀ ਕੁੱਖ ਹਰੀ ਨਾ ਹੋਈ। ਮਾੜੇ ਦੀ ਛੱਤ ਚੁਣਦੀ ਏ ਝੱਟ ਵੀ ਲੱਪੋ ਲੱਪ, ਕਿਰਲੀਆਂ ਸੱਪ ਵਿੱਚ ਨੇ ਰਹਿੰਦੇ।